ਚੱਲਦੀ ਰਹਿਣ ਦੇ।
ਆ ਗਿਆ ਬਈ, ਆ ਗਿਆ। ਹਾਥੀ ਵਾਲਾ ਆ ਗਿਆ। ਛਾ ਗਿਆ ਬਈ, ਛਾ ਗਿਆ। ਬਲਵਿੰਦਰ ਕੁਮਾਰ ਜੀ, ਸੰਘਰਸ਼ ਕਰੋ।
हम तुम्हारे साथ हैं।
ਬਲਵਿੰਦਰ ਕੁਮਾਰ ਜੀ, ਸੰਘਰਸ਼ ਕਰੋ।
तुम्हारे साथ हैं।
ਆ ਗਿਆ ਬਈ, ਆ ਗਿਆ। ਛਾ ਗਿਆ ਬਈ, ਛਾ ਗਿਆ। ਆ ਗਿਆ ਬਈ, ਆ ਗਿਆ। ਛਾ ਗਿਆ ਬਈ, ਛਾ ਗਿਆ। ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਤਖਤ ਬਦਲ ਦਿਓ, ਤਾਜ ਬਦਲ ਦਿਓ।
ਸਰਪੰਚ ਸਾਹਿਬ, ਅੱਜ ਜਿੱਦਾਂ ਜਲੰਧਰ ਦੇ ਵਿੱਚ ਬਹੁਤ ਭਾਰੀ ਇਕੱਠ ਆ, ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਐਡਵੋਕੇਟ ਬਲਵਿੰਦਰ ਕੁਮਾਰ ਦੇ ਹੱਕ ਵਿੱਚ ਬਹੁਤ ਵੱਡਾ ਜਿਹੜਾ ਜਨ ਸੈਲਾਬ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਆ ਜੀ ਸਾਡੇ ਬਲਵਿੰਦਰ ਕੁਮਾਰ ਜੀ ਬਹੁਤ ਵਧੀਆ ਇਨਸਾਨ ਆ ਜੀ ਔਰ ਇਹਨਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਆ ਔਰ ਸਾਰੇ ਜਲੰਧਰ ਵਾਸੀ ਚਾਹੁੰਦੇ ਆ ਕਿ ਬਲਵਿੰਦਰ ਕੁਮਾਰ ਨੂੰ ਵੋਟਾਂ ਪਾ ਕੇ ਜਿਤਾਈਏ ਜੀ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਲੰਧਰ ਵਾਸੀਆਂ ਨੂੰ ਇਸ ਸੰਬੰਧੀ?
ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮੌਕਾ ਬਾਰ-ਬਾਰ ਨਹੀਂ ਮਿਲਦਾ। ਅਸੀਂ ਸਾਰੀਆਂ ਪਾਰਟੀਆਂ ਨੂੰ ਪਹਿਲਾਂ ਵੋਟਾਂ ਪਾਈਆਂ ਆ। ਹੁਣ ਸਾਡੇ ਸਮਾਜ ਨੂੰ ਚਾਹੀਦਾ ਆ ਕਿ ਆਪਣੇ ਸਮਾਜ ਦੇ ਹਿੱਤ ਵਿੱਚ ਜਿਹੜੇ ਸਾਡੇ ਹੱਕਾਂ ਦੀ ਰਾਖੀ ਕਰਨ ਵਾਲੇ, ਸਾਡੇ ਲਈ ਸੰਘਰਸ਼ ਕਰਨ ਵਾਲੇ ਬਲਵਿੰਦਰ ਕੁਮਾਰ ਜੀ ਹਨ, ਇਹਨਾਂ ਨੂੰ ਵੋਟਾਂ ਪਾ ਕੇ ਅਸੀਂ ਜੇਤੂ ਕਰੀਏ।
ਸਰਪੰਚ ਸਾਹਿਬ, ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ, ਜਾਂ ਤਾਂ ਦਲ ਬਦਲੂ ਆ ਜਾਂ ਫਿਰ ਪੈਰਾਸ਼ੂਟ ਰਾਹੀਂ ਭੇਜੇ ਗਏ ਆ। ਇੱਕ ਬਲਵਿੰਦਰ ਕੁਮਾਰ ਹੀ ਆ ਜਿਹੜੇ ਬਹੁਜਨ ਸਮਾਜ ਪਾਰਟੀ ਨੇ ਆਪਣੇ ਮਿਹਨਤੀ ਵਰਕਰ ਨੂੰ ਜਿਹੜੀ ਇਹ ਟਿਕਟ ਦਿੱਤੀ। ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਬਿਲਕੁਲ ਜੀ, ਦੇਖੋ ਜੀ, ਸਾਰੀਆਂ ਪਾਰਟੀਆਂ ਦੇ ਜਿਹੜੇ ਨੇਤਾ ਹੈਗੇ ਆ, ਉਹ ਇੱਧਰ ਉੱਧਰੋਂ ਬਦਲ ਕੇ ਗਏ ਆ। ਇੱਕ ਸਟੈਂਡ ਵਾਲੇ, ਜਿਹੜੇ ਸਮਾਜ ਦੀ ਗੱਲ ਕਰਨ ਵਾਲੇ ਬਲਵਿੰਦਰ ਕੁਮਾਰ ਹੀ ਹਨ ਔਰ ਇਸੇ ਗੱਲ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹਨੂੰ ਮੁੜ ਕੇ ਫਿਰ ਦੁਬਾਰਾ ਐਮਪੀ ਦੀ ਟਿਕਟ ਦਿੱਤੀ ਆ। ਸੋ ਅਸੀਂ ਬਲਵਿੰਦਰ ਕੁਮਾਰ ਜੀ ਦੇ ਨਾਲ ਆ ਜੀ।
ਧੰਨਵਾਦ ਜੀ।
ਵਧੀਆ ਵੀਰੇ।